ਨਮਸਕਾਰ ਜੀ, ਮੈਂ ਐਮਪੀ ਸਿੰਘ। ਅਸੀਂ ਅੱਜ ਆਏ ਹਾਂ ਜੀ ਕੋਟਕਪੂਰਾ 'ਚ। ਅੱਜ ਅਸੀਂ ਬੈਠੇ ਹਾਂ ਡਾਕਟਰ ਧੀਰ ਸਾਹਿਬ ਕੋਲ, ਡਾਕਟਰ ਕੁਲਦੀਪ ਧੀਰ ਜੀ ਕੋਲ, ਜੋ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ। ਆਪ ਸਭ ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਨਮਸਕਾਰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ।
ਨਮਸਕਾਰ ਜੀ, ਨਮਸਕਾਰ ਜੀ।
ਅੱਛਾ ਡਾਕਟਰ ਸਾਹਿਬ, ਅਸੀਂ ਨਾ ਤੁਹਾਨੂੰ ਇੱਕ ਪਹਿਲਾਂ ਸਭ ਤੋਂ ਪਹਿਲਾਂ ਪੁੱਛਣਾ ਚਾਹੁੰਦੇ ਹਾਂ, ਤੁਹਾਡੀ ਲੋਕੇਸ਼ਨ ਕਿੱਥੇ ਹੈ? ਜੇ ਤੁਹਾਡੇ ਕੋਲ ਕੋਈ ਪੇਸ਼ੈਂਟ ਆਉਣਾ ਚਾਹੇ ਤਾਂ ਕਿੱਥੇ ਆਏਗਾ?
ਮੈਂ ਕੋਟਕਪੂਰਾ ਸ਼ਹਿਰ ਦੇ ਵਿੱਚ ਫਰੀਦਕੋਟ ਰੋਡ ਤੇ ਮੇਰਾ ਕਲੀਨਿਕ ਹੈ, ਮਲਟੀ ਸਪੈਸ਼ਲਟੀ ਹਸਪੀਟਲ ਹੈ ਮੇਰਾ।
ਓਕੇ ਡਾਕਟਰ ਸਾਹਿਬ, ਤੁਸੀਂ ਮਤਲਬ ਡੈਂਟਲ ਕੇਅਰ ਦੇ ਵਿੱਚ ਕੀ ਕੀ ਟ੍ਰੀਟਮੈਂਟ ਦਿੰਦੇ ਹੋ ਪੇਸ਼ੈਂਟਸ ਨੂੰ?
ਦੇਖੋ, ਡੈਂਟਲ ਕੇਅਰ ਵਿੱਚ ਮੈਂ 34 ਸਾਲ ਪੰਜਾਬ ਗਵਰਨਮੈਂਟ ਦੀ ਸਰਵਿਸ ਕੀਤੀ ਹੈ, as a deputy director, as a deputy medical commissioner, as a SMO civil ਹਸਪਤਾਲ ਕੋਟਕਪੂਰਾ।
Beautiful, beautiful, beautiful,
ਸਾਰਾ 34 ਈਅਰ ਆਫ ਸਰਵਿਸ ਕਰਨ ਤੋਂ ਬਾਅਦ ਮੈਂ ਆਪਦਾ ਕਲੀਨਿਕ ਖੋਲ੍ਹਿਆ ਤੇ ਸਾਰੀ ਉਮਰ ਮੈਂ ਲੋਕਾਂ ਦੀ ਸੇਵਾ ਹੀ ਕੀਤੀ ਹੈ, ਸੇਵਾ ਵਾਲੇ ਪਾਸੇ ਗਾਈਡ ਕੀਤਾ ਤੇ ਦੰਦਾਂ ਦੇ ਵਾਲੇ ਪਾਸੇ ਵੀ ਤੇ ਬਾਕੀ ਹੈਲਥ ਇਸ਼ੂ 'ਚ ਮੈਂ ਅਲੱਗ-ਅਲੱਗ ਪ੍ਰੋਗਰਾਮ ਦਾ ਇੰਚਾਰਜ ਹੀ ਰਿਹਾ।
wonderful, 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 good
ਤੋ ਪਬਲਿਕ ਨੂੰ ਤਾਂ ਇਹੋ ਹੀ ਅਪੀਲ ਹੈ ਵੀ ਅੱਜ ਕੱਲ੍ਹ ਆਪਣਾ ਖਾਣ ਪੀਣ ਸਹੀ ਰੱਖਣਾ ਚਾਹੀਦਾ ਹੈ। ਪੈਸਟੀਸਾਈਡਸ ਬਹੁਤ ਯੂਜ਼ ਹੋ ਰਹੀਆਂ, ਔਰਗੈਨਿਕ ਫੂਡ ਵਾਲੇ ਪਾਸੇ ਜਾਣਾ ਚਾਹੀਦਾ ਹੈ। ਆਪਣੇ ਮੂੰਹ ਦੀ ਕੇਅਰ ਵਾਸਤੇ, ਦੰਦਾਂ ਦੀ ਕੇਅਰ ਵਾਸਤੇ ਆਪਾਂ ਨੂੰ ਸੌਫਟ ਐਂਡ ਸਟਿੱਕੀ ਫੂਡ ਘੱਟ ਲੈਣਾ ਚਾਹੀਦਾ ਹੈ। ਟੋਫੀ, ਚਾਕਲੇਟਸ ਜਾਂ ਜਿੰਨੇ ਵੀ ਅੱਜ ਕੱਲ੍ਹ ਪੀਜ਼ਾ, ਬਰਗਰ ਹੈ, ਇਹ ਸਾਰੇ ਚਿਪਕਦੀਆਂ ਚੀਜ਼ਾਂ ਸਰੀਰ ਨੂੰ ਵੀ ਨੁਕਸਾਨ ਪਹੁੰਚਾਉਂਦੀ ਹੈ।
ਜੀ ਜੀ,
ਗਾਜਰ, ਮੂਲੀਆਂ, ਦਾਣੇ ਚੱਬਣੇ ਚਾਹੀਦੇ, ਗੰਨੇ ਚੂਪਣੇ ਚਾਹੀਦੇ ਹੈ ਤਾਂ ਕਿ ਆਪਣੇ ਦੰਦ ਤੇ ਜਬਾੜੇ ਆਪਣੇ ਮਜ਼ਬੂਤ ਹੋਣ। ਤੇ ਸਾਲ 'ਚ ਇੱਕ ਵਾਰੀ ਆਪਣੇ ਦੰਦਾਂ ਦੇ ਡਾਕਟਰ ਕੋਲ ਜਾ ਕੇ ਦੰਦ ਕਲੀਨ ਕਰਵਾਉਣੇ ਚਾਹੀਦੇ ਹੈ। ਦੰਦਾਂ ਦੀ ਹੈਲਥ ਚੈੱਕਅਪ ਜ਼ਰੂਰ ਕਰਵਾਉਣੀ ਚਾਹੀਦੀ ਹੈ। ਦੰਦ ਗਏ ਤਾਂ ਸਵਾਦ ਗਿਆ, ਅੱਖ ਗਈ ਤਾਂ ਜਹਾਨ ਗਿਆ।
ਬਿਲਕੁਲ ਜੀ, ਬਿਲਕੁਲ। ਸੋ ਡਾਕਟਰ ਸਾਹਿਬ, ਇੱਕ ਚੀਜ਼ ਜਾਣਨਾ ਚਾਹਾਂਗੇ, ਜੋ ਸਕੇਲਿੰਗ ਕਰਦੇ ਹੋ, ਇਹ ਕੀ ਸਕੇਲਿੰਗ ਹਰ ਕੁਝ ਪੀਰੀਅਡ ਬਾਅਦ ਜ਼ਰੂਰੀ ਹੁੰਦੀ ਹੈ?
ਸਕੇਲਿੰਗ ਇਸ ਕਰਕੇ ਕਰਦੇ ਹਾਂ ਜੀ, ਅੱਜ ਕੱਲ੍ਹ ਜਿਹੜਾ ਫੂਡ ਹੈ ਸੌਫਟ ਐਂਡ ਸਟਿੱਕੀ ਹੈ ਜ਼ਿਆਦਾਤਰ। ਪੁਰਾਣੇ ਲੋਕ ਜਿਹੜੇ ਸੀਗੇ ਦਾਣੇ ਚੱਬਦੇ ਸੀ, ਗਾਜਰਾਂ, ਮੂਲੀਆਂ, ਸ਼ਲਗਮ ਖਾਂਦੇ ਸੀਗੇ, ਉਹ ਦੰਦਾਂ 'ਤੇ ਜੰਮਦਾ ਨਹੀਂ ਸੀ ਕੁਛ। ਅੱਜ ਕੱਲ੍ਹ ਆਪਾਂ ਜਿਹੜੀ ਵੀ ਚੀਜ਼ ਵੀ ਖਾਂਦੇ ਹਾਂ, ਬ੍ਰੈਡ ਤੋਂ ਸ਼ੁਰੂ ਹੋ ਜਾਓ, ਪਰੌਂਠੇ ਖਾ ਲਓ, ਫਾਸਟ ਫੂਡ ਖਾ ਲਓ, ਸਾਰਾ ਚੀਜ਼ਾਂ ਦੰਦਾਂ 'ਤੇ ਚਿਪਕਦੀਆਂ।
ਜੀ
ਸਕੇਲਿੰਗ ਅੱਜ ਕੱਲ੍ਹ ਇੱਕ ਅਲਟਰਾਸੋਨਿਕ ਸਕੇਲਰ ਆਉਂਦੇ ਹੈ। ਪੁਰਾਣੇ ਲੋਕਾਂ 'ਚ ਵਹਿਮ ਸੀ ਵੀ ਦੰਦ ਸਕੇਲਿੰਗ ਨਹੀਂ ਕਰਾਉਣੀ ਚਾਹੀਦੀ, ਦੰਦ ਕਮਜ਼ੋਰ ਹੋ ਜਾਂਦੇ ਆ।
ਜੀ ਜੀ।
ਪਰ ਜਿਹੜੇ ਅਲਟਰਾਸੋਨਿਕ ਸਕੇਲਰ ਹੈ ਉਹ ਦੰਦ ਨੂੰ ਰਗੜਦੇ ਨਹੀਂ, ਉਹ ਆਪਣੀ ਅਲਟਰਾਸੋਨਿਕ ਵਾਈਬ੍ਰੇਸ਼ਨ ਨਾਲ ਦੰਦਾਂ ਦੇ ਉੱਪਰ ਜੰਮੀ ਜਿੰਨੀ ਵੀ ਮੈਲ ਹੈ, ਜਿੰਨੇ ਵੀ ਫੂਡ ਆਰਟੀਕਲਸ ਹੈ, ਉਹ ਉਤਾਰ ਦਿੰਦੇ ਆ।
ਜੀ ਜੀ,
ਇੱਕ ਤਾਂ ਫਾਇਦਾ ਇਹ ਹੁੰਦਾ ਵੀ ਉਹ ਦੰਦ ਸਾਫ਼ ਹੋ ਜਾਂਦੇ ਆ, ਇੱਕ ਤੁਹਾਡੇ ਸਾਰੇ ਦੰਦਾਂ ਦੀ ਸਕਰੀਨਿੰਗ ਹੋ ਜਾਂਦੀ ਹੈ।
ਬਿਊਟੀਫੁਲ, ਬਿਲਕੁਲ ਠੀਕ।
ਜੇ ਕਿਸੇ ਦੰਦ 'ਚ ਕੋਈ ਪ੍ਰੋਬਲਮ ਹੈ, ਤੁਹਾਨੂੰ ਤਾਂ ਪਤਾ ਲੱਗੂਗੀ ਉਦੋਂ ਜਦੋਂ ਬਹੁਤ ਵੱਧ ਜੂਗੀ।
ਕੈਵਿਟੀ ਆ, ਹਾਂ
ਡਾਕਟਰ ਨੂੰ ਜਿਹਦੇ ਤੋਂ ਤੁਸੀਂ ਸਕੇਲਿੰਗ ਕਰਾਓਗੇ ਉਹਨੂੰ ਪਹਿਲਾਂ ਹੀ ਪਤਾ ਲੱਗ ਜੂਗਾ ਵੀ ਇਸ ਦੰਦ 'ਚ ਕੈਵਿਟੀ ਬਣਦੀ ਹੈ, ਇਹਨੂੰ ਫਿਲਿੰਗ ਕਰਾ ਲਓ, ਇਹਨੂੰ ਬਚਾ ਲਓ।
ਜੀ।
ਸੋ ਡਾਕਟਰ ਸਾਹਿਬ, ਦੇਖੋ, ਇੱਕ ਚੀਜ਼ ਤੁਹਾਨੂੰ ਇਹ ਪੁੱਛਣਾ ਚਾਹਾਂਗੀ ਪਬਲਿਕ ਕਿ ਬ੍ਰਸ਼ ਟਾਈਮਿੰਗ ਕੀ ਹੋਣੇ ਚਾਹੀਦੇ ਨੇ?
ਦੇਖੋ, ਦੋ ਟਾਈਮ ਬ੍ਰਸ਼ ਕਰਨਾ ਬਹੁਤ ਜ਼ਰੂਰੀ ਹੈ। ਇੱਕ ਸਵੇਰ, ਰਾਤ ਨੂੰ ਸੌਣ ਤੋਂ ਪਹਿਲਾਂ ਜ਼ਰੂਰ ਬ੍ਰਸ਼ ਕਰਨਾ ਚਾਹੀਦਾ ਹੈ। ਬ੍ਰਸ਼ ਸੌਫਟ ਹੋਣਾ ਚਾਹੀਦਾ, ਹਾਰਡ ਜਾਂ ਮੀਡੀਅਮ ਬ੍ਰਸ਼ ਨਹੀਂ ਯੂਜ਼ ਕਰਨਾ ਚਾਹੀਦਾ। ਨਾਰਮਲ ਟੁੱਥਪੇਸਟ ਯੂਜ਼ ਕਰਨੀ ਚਾਹੀਦੀ ਹੈ। ਮੈਡੀਕੇਟਿਡ ਟੁੱਥਪੇਸਟ ਜਿੰਨੀਆਂ ਵੀ ਬਾਜ਼ਾਰ ਚ ਆਉਂਦੀਆਂ, ਬਿਨਾਂ ਕਿਸੇ ਪ੍ਰੋਬਲਮ ਤੋਂ ਨਹੀਂ ਯੂਜ਼ ਕਰਨੀ ਚਾਹੀਦੀ। ਤੇ ਬ੍ਰਸ਼ ਬਹੁਤ ਅੱਛੀ ਤਰ੍ਹਾਂ।
ਅੱਛਾ ਡਾਕਟਰ ਸਾਹਿਬ, ਪਹਿਲੇ ਜ਼ਮਾਨੇ 'ਚ ਦਾਤਨ ਬਹੁਤ ਚੱਲਦਾ ਸੀ, ਲੇਡੀਜ਼ ਵੀ ਦਾਤਨ ਕਰਦੀਆਂ ਸੀ ਰੰਗ ਵਾਲੀਆਂ, ਜੈਂਟਸ ਵੀ ਦਾਤਨ ਕਰਦੇ ਕਿੱਕਰ ਦਾ।
ਦੇਖੋ, ਦਾਤਨ ਦਾ ਫਾਇਦਾ ਹੈ। ਦਾਤਨ ਦਾ ਫਾਇਦਾ ਸਿਰਫ ਇੰਨਾ ਹੈ ਵੀ ਉਹ ਆਪਣੇ ਜਬਾੜੇ ਦੀ ਐਕਸਰਸਾਈਜ਼ ਹੁੰਦੀ ਹੈ, ਮਜ਼ਬੂਤੀ ਹੁੰਦੀ ਹੈ। ਪਰ ਦਾਤਨ ਨੂੰ ਰਗੜ ਕੇ ਉਹਦਾ ਬ੍ਰਸ਼ ਬਣਾ ਕੇ ਮਸੂੜਿਆਂ ਤੇ ਫੇਰਨ ਨਾਲ ਮਸੂੜੇ ਛਿੱਲੇ ਜਾਂਦੇ, ਦੰਦ ਵੱਢੇ ਜਾਂਦੇ। ਦਾਤਨ ਨੂੰ ਐਜ਼ ਏ ਸਿਰਫ ਐਕਸਰਸਾਈਜ਼ ਯੂਜ਼ ਕਰਨਾ, ਸਿਰਫ ਉਹਦੇ ਨਾਲ ਚੱਬਣਾ ਹੈ। ਉਹਨੂੰ ਦੰਦਾਂ ਤੇ ਰਗੜਨਾ ਨਹੀਂ।
ਜੀ ਜੀ
ਉਹਦੇ ਨਾਲ ਆਪਣੇ ਜਾਹ ਦੀ ਤੇ ਆਪਣੇ ਦੰਦਾਂ ਦੀ ਐਕਸਰਸਾਈਜ਼ ਹੁੰਦੀ ਹੈ।
ਜੀ। ਸੋ ਤੁਸੀਂ ਦੇਖੋ, ਬੜੇ ਅੱਛੇ ਮੈਸੇਜ ਡਾਕਟਰ ਸਾਹਿਬ ਤੋਂ ਜਾਣੇ ਔਰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਕਿਹੋ ਜਿਹੇ ਲੱਗੇ। ਸੋ ਡਾਕਟਰ ਸਾਹਿਬ ਨੂੰ ਅਪਰੋਚ ਕਰਨਾ ਹੈ ਤਾਂ ਤੁਸੀਂ ਕੋਟਕਪੂਰਾ ਦੇ ਵਿੱਚ ਐਡਰੈਸ ਡਾਕਟਰ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਹੈ, ਫਰੀਦਕੋਟ ਰੋਡ ਦੇ ਉੱਪਰ। ਸੋ ਆਓ, ਤੁਸੀਂ ਇਸ ਚੀਜ਼ ਦਾ ਲਾਭ ਉਠਾਓ ਔਰ ਇਸ ਚੀਜ਼ ਨੂੰ ਤੁਸੀਂ ਅਪਣਾਓ ਜੋ ਡਾਕਟਰ ਸਾਹਿਬ ਨੇ ਮੈਸੇਜ ਦਿੱਤੇ ਨੇ। ਡਾਕਟਰ ਸਾਹਿਬ, ਕੋਈ ਪਬਲਿਕ ਨੂੰ ਮੈਸੇਜ ਦੇਣਾ ਚਾਹੋਗੇ?
ਬਸ ਆਪਣੀ ਸਿਹਤ ਦੀ ਖਿਆਲ ਰੱਖੋ ਜੀ, ਸਾਫ ਸੁਥਰਾ ਤੇ ਆਰਗੈਨਿਕ ਫੂਡ ਦੀ ਵਰਤੋਂ ਕਰੋ।
Thank you very much, doctor Sahib, so nice of you, ਮਿਹਰਬਾਨੀ, ਸ਼ੁਕਰੀਆ।